ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਵਿਖੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਨੂੰ ਲੈ ਕੇ ਸ਼ਹਿਰ ਬਸੀ ਪਠਾਣਾ ਵਿਖੇ ਨਗਰ ਕੌਂਸਲ ਦਫ਼ਤਰ ਤੋਂ ਭਾਰਤ ਵਿਕਾਸ ਪਰਿਸ਼ਦ ਵੱਲੋਂ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਦੇ ਵਿੱਚ ਸ਼ਹਿਰ ਦੀ ਸਾਰੀ ਧਾਰਮਿਕ ਅਤੇ ਸਮਾਜਿਕ ਸੰਸਥਾ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜਿੱਪੀ ਨੇ ਹਰੀ ਝੰਡੀ ਦੇ ਕੇ ਰੈਲੀ ਨੂੰ ਰਵਾਨਾ ਕੀਤਾ।
ਅੱਜ ਭਾਰਤ ਵਿਕਾਸ ਪਰਿਸ਼ਦ ਵੱਲੋਂ ਬਸੀ ਪਠਾਣਾ 'ਚ ਜੋ ਨਸ਼ਿਆਂ ਦੇ ਵਿਰੁੱਧ ਰੈਲੀ ਕੱਢੀ ਜਾ ਰਹੀ ਹੈ, ਬਹੁਤ ਵੱਡਾ ਉਪਰਾਲਾ, ਕਿਉਂਕਿ ਸਹੀ ਮਾਇਨਿਆਂ 'ਚ ਜਿਹੜੀ ਗਵਰਨਮੈਂਟ, ਸਾਡੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਵੀ ਅੱਜ ਨਸ਼ਿਆਂ ਦੇ ਖਿਲਾਫ ਬਹੁਤ ਜਦੋਜਹਿਦ ਕਰ ਰਹੇ ਹੈ। ਇੱਕ ਬੀੜਾ ਚੁੱਕਿਆ ਵੀ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਨਾ, ਹਰ ਸ਼ਹਿਰ 'ਚੋਂ, ਹਰ ਗਲੀ 'ਚੋਂ, ਹਰ ਮੁਹੱਲੇ 'ਚੋਂ। ਮੈਂ ਅੱਜ ਭਾਰਤ ਵਿਕਾਸ ਪਰਿਸ਼ਦ ਦੇ ਸਮੂਹ ਪ੍ਰਧਾਨ ਦਾ, ਮੈਂਬਰਾਂ ਦਾ, ਉਚੇਚੇ ਤੌਰ ਤੇ ਸਾਡੇ ਕੌਂਸਲ ਦੇ ਪ੍ਰਧਾਨ ਰਿੰਕੂ ਜੀ ਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ। ਅੱਜ ਜੋ ਆਪਾਂ ਬੱਸੀ 'ਚ ਰੈਲੀ ਕੱਢ ਰਹੇ ਹਾਂ, ਇਹਦਾ ਮਤਲਬ ਇਹ ਹੈ ਵੀ ਆਪਾਂ ਲੋਕਾਂ ਨੂੰ ਜਾਗਰੂਕ ਕਰੀਏ, ਘਰੇ ਘਰੇ ਜਾ ਕੇ ਭਾਈ ਜਿਹੜੇ ਬੱਚੇ ਨੌਜਵਾਨ ਨਸ਼ਾ ਕਰਦੇ ਆ, ਉਹਨਾਂ ਨੂੰ ਬਾਹਰ ਕੱਢਣ 'ਚ ਹਰ ਉਪਰਾਲਾ ਕਰੀਏ। ਕਿਉਂਕਿ ਘੱਟੋ ਘੱਟ ਜਦੋਂ ਮੈਂ ਐਮਐਲਏ ਸੀ, 25-30 ਦੇ ਕਰੀਬ ਪੇਸ਼ੈਂਟ ਸੀਗੇ ਜਿਹੜੇ ਨਸ਼ਾ ਕਰਦੇ ਸੀਗੇ, ਪਰ ਉਹਨਾਂ ਨੂੰ ਘਰੇ ਜਾ ਜਾ ਕੇ ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਹੈ। ਅੱਜ ਵੀ ਸਰਕਾਰ ਕਾਉਂਸਲਿੰਗ ਕਰ ਰਹੀ ਹੈ। ਜਿੱਥੇ ਕੋਈ ਨਸ਼ਾ ਕੋਈ ਵੇਚਦਾ ਹੈ ਤਾਂ ਉਹ ਤੇ ਵੀ ਬੜੀ ਨੱਥ ਪਾ ਰਹੇ ਹੈ, ਉਹਨਾਂ ਤੇ ਵੀ ਪੂਰੀ ਕਾਰਵਾਈ ਹੋ ਰਹੀ ਹੈ। ਮੈਂ ਭਾਰਤ ਵਿਕਾਸ ਪਰਿਸ਼ਦ ਦਾ ਦਿਲ ਦੀ ਗਹਿਰਾਈ ਨਾਲ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਬੜਾ ਉਦਮ ਚੱਕਿਆ ਤੇ ਆਉਣ ਵਾਲੇ ਟਾਈਮ ਜਿਹੜਾ ਪੰਜਾਬ 'ਚ ਅਸੀਂ ਨਸ਼ਾ ਖਤਮ ਕਰਕੇ ਹਟਾਂਗੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਯੁੱਧ ਨਸ਼ੇ ਵਿਰੁੱਧ ਜੀ ਭਾਰਤ ਵਿਕਾਸ ਪਰਿਸ਼ਦ ਬਸੀ ਪਠਾਣਾ ਨੇ ਇੱਕ ਰੈਲੀ ਕੀਤੀ ਹੈ। ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਸੀ, ਉਹਦੇ ਅਕੋਰਡਿੰਗ ਸਾਰੀ ਭਾਰਤ ਵਿਕਾਸ ਪਰਿਸ਼ਦ ਇਕੱਤਰਿਤ ਹੋਈ ਹੈ। ਸਾਡੇ ਸ਼ਹਿਰ ਦੇ ਲੋਕ, ਸਾਡੇ ਇਲਾਕੇ ਦੇ ਲੋਕ ਸਭ ਇਕੱਠੇ ਹੋ ਕੇ ਇਸ ਰੈਲੀ ਦੇ ਵਿੱਚ ਸਭ ਨੇ ਭਾਗ ਲਿੱਤਾ ਜੀ। ਸਕੂਲਾਂ ਦੇ ਬੱਚੇ ਆਏ ਹੋਏ ਸੀ, ਉਹਨਾਂ ਨੇ ਭਾਗ ਲਿੱਤਾ ਹੈ। ਇਹ ਬਹੁਤ ਵੱਡਾ ਉਪਰਾਲਾ ਜੀ ਪੰਜਾਬ ਸਰਕਾਰ ਦਾ, ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਹੈ। ਨਸ਼ਾ ਜਿਹੜਾ ਹੈ, ਖਤਮ ਹੋਣਾ ਚਾਹੀਦਾ ਸਮਾਜ ਦੇ ਵਿੱਚੋਂ। ਬੱਚਿਆਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਨਸ਼ੇ ਦੇ ਪ੍ਰਤੀ। ਜਿਹੜੇ ਨਸ਼ੇ ਦੇ ਸੌਦਾਗਰ ਨੇ, ਉਹਨਾਂ ਨੂੰ ਰੋਕਣਾ ਚਾਹੀਦਾ ਹੈ, ਉਹਨਾਂ ਤੇ ਨੱਥ ਪਾਉਣੀ ਚਾਹੀਦੀ ਹੈ।
ਹਾਂਜੀ।
ਕਿਹੜੇ ਕਿਹੜੇ ਸਕੂਲ ਸੀਗੇ?
ਸਾਡੇ ਨਾਲ ਗਵਰਨਮੈਂਟ ਸਰਕਾਰੀ elementary school, senior secondary school, ਹਾਂਜੀ, ਨਸ਼ਾ ਮੁਕਤੀ ਕੇਂਦਰ ਸ਼ਹੀਦਗੜ੍ਹ, ਇਹ ਸਾਡੇ ਨਾਲ ਜੁੜੇ ਸੀ ਜੀ, ਜਿਨ੍ਹਾਂ ਨੇ ਸਾਡੇ ਇਹਦੇ ਵਿੱਚ ਸਹਿਯੋਗ।
ਅੱਜ ਭਾਰਤ ਵਿਕਾਸ ਪਰਿਸ਼ਦ ਵੱਲੋਂ ਨਸ਼ਾ ਵਿਰੋਧੀ ਜਾਗਰੂਕਤਾ ਰੈਲੀ ਕੱਢੀ ਗਈ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਿਹਾ ਸਾਨੂੰ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਔਰ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ। ਔਰ ਭਾਰਤ ਵਿਕਾਸ ਪਰਿਸ਼ਦ ਇਹ ਉਪਰਾਲਾ ਚੱਕ ਕੇ ਤੁਰੀ ਹੈ ਕਿ ਲੋਕਾਂ ਨੂੰ ਅਸੀਂ ਨਸ਼ੇ ਦੇ ਵਿਰੁੱਧ ਜਾਗਰੂਕ ਕਰਨਾ। ਇਸ ਤਰ੍ਹਾਂ ਕਿ ਬੱਚੇ ਜਿਹੜੇ ਸਟੂਡੈਂਟ ਲਾਈਫ ਹੈ, ਇਹ ਨਸ਼ੇ ਦੇ ਜਿਹੜੇ ਤਸਕਰ ਹੈ, ਇਹ ਸਕੂਲਾਂ ਨੂੰ ਟਾਰਗੇਟ ਕਰਦੇ ਹੈ। ਗੁਰਪ੍ਰੀਤ ਸਿੰਘ ਜੀਪੀ ਜੀ ਨੇ ਵੀ ਦੱਸਿਆ ਵੀ ਸਕੂਲਾਂ ਦੇ ਵਿੱਚ ਇੱਕ ਪੀਰੀਅਡ ਐਸਾ ਹੋਣਾ ਚਾਹੀਦਾ, 10 ਮਿੰਟ ਦੀ ਕਲਾਸ ਇੱਕ ਐਸੀ ਹੋਣੀ ਚਾਹੀਦੀ ਕਿ ਬੱਚਿਆਂ ਨੂੰ ਅਵੇਅਰ ਕੀਤਾ ਜਾ ਸਕੇ ਨਸ਼ੇ ਦੇ ਵਿਰੋਧ ਵਿੱਚ। ਸੋ ਇਸ ਕਰਕੇ ਮੈਂ ਇਸ ਗੱਲ ਦੀ ਤਾਇਦ ਕਰਦਾ ਔਰ ਕਹਿੰਦਾ ਵੀ ਇਹ ਬੱਚਿਆਂ ਨੂੰ ਜਾਗਰੂਕ ਕਰਨ ਲਈ ਸਕੂਲਾਂ ਤੋਂ ਹੀ ਜਿਹੜੀ ਹੈ ਇਹ ਸ਼ੁਰੂਆਤ ਕੀਤੀ ਜਾਣੀ ਚਾਹੀਦੀ ਹੈ। ਬੱਚਿਆਂ ਦੇ ਮਾਪਿਆਂ ਨੂੰ ਬੁਲਾ ਕੇ ਉਹਨਾਂ ਨੂੰ ਦੱਸਿਆ ਜਾਣਾ ਚਾਹੀਦਾ, ਕਿਉਂਕਿ ਬੱਚੇ ਜਿਹੜੇ ਆ ਸਕੂਲ ਤੋਂ ਜਾਂਦੇ ਆ, ਮਾਪੇ ਦਾ ਘਰ ਪੜ੍ਹਨ ਲਈ ਭੇਜਦੇ ਆ, ਬਾਹਰ ਕੀ ਕਰਦੇ ਆ ਉਹਦਾ ਕੁਝ ਨਹੀਂ ਪਤਾ ਲੱਗਦਾ, ਕਿਉਂਕਿ ਜਿਹੜੇ ਨਸ਼ਾ ਤਸਕਰ ਆ ਉਹਨਾਂ ਨੇ ਐਸੇ ਜਾਲ ਵਿਛਾਏ ਹੋਏ ਆ ਕਿ ਇਹਨਾਂ ਛੋਟੇ ਬੱਚਿਆਂ ਨੂੰ ਟਾਰਗੇਟ ਕਰਦੇ ਆ। ਸੋ ਅਸੀਂ ਤਾਂ ਸਭ ਨੂੰ ਇਹੀ ਅਪੀਲ ਕਰਾਂਗੇ, ਆਪਣੇ ਬੱਚਿਆਂ ਦਾ ਧਿਆਨ ਰੱਖਣ ਔਰ ਸਕੂਲਾਂ ਦੇ ਜਿਹੜੇ ਟੀਚਰ ਆ ਔਰ ਜਿਹੜੇ ਪ੍ਰਬੰਧਕ ਆ, ਉਹਨਾਂ ਨੂੰ ਵੀ ਅਸੀਂ ਇਹੀ ਕਹਾਂਗੇ ਕਿ ਬੱਚਿਆਂ ਨੂੰ ਸਪੈਸ਼ਲ ਜਿਹੜੀ ਹੈ ਇਤਰਾਜ਼ ਕੀਤੀ ਜਾਣੀ ਚਾਹੀਦੀ, ਸਕੂਲ ਤੋਂ ਘਰ ਤੱਕ ਹੀ ਜਾਣ ਦੀ ਜਿਹੜੀ ਉਹ ਹੋਣੀ ਚਾਹੀਦੀ ਹੈ। ਤਾਂ ਉਹ ਮੈਂ ਪ੍ਰਸ਼ਾਸਨ ਦਾ ਔਰ ਸਮੁੱਚੀ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰ ਸਾਹਿਬਾਨ ਦਾ ਔਰ ਸ਼ਹਿਰ ਦੇ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਮੇਨ ਜਿਹੜਾ ਅਸੀਂ ਹੋਰ ਦੱਸਣਾ ਚਾਹੁੰਦੇ ਹਾਂ, ਅੱਜ ਸਾਡੇ ਨਾਲ ਬੱਚੇ ਰੈਲੀ ਦੇ ਵਿੱਚ ਲੱਗੇ ਸੀ, ਜਿਹੜਾ ਸੀ ਪਾਈ ਕੈਂਪ ਸ਼ਹੀਦਗੜ੍ਹ, ਆਨਰੇਰੀ ਕੈਪਟਨ ਨਰਿੰਦਰ ਸਿੰਘ ਜੀ ਸਾਡੇ ਨਾਲ ਜਿਹੜੇ ਮੌਜੂਦ ਵੀ ਹੈ, ਇਹਨਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਦਿੱਤਾ ਗਿਆ। ਉੱਥੋਂ ਦੇ ਇੰਚਾਰਜ ਹੈ ਮਿਸ ਪ੍ਰਿਯੰਕਾ, ਮਾਸਟਰ ਹੈ ਅਤੇ ਕੈਂਪ ਦੇ ਜਿਹੜੇ ਟ੍ਰੇਨਰ ਕਰਦਾ ਯੂਥ ਦੇ, ਉਹ ਸਾਡੇ ਨਾਲ ਬਹੁਤ ਨਾਲ ਹੈ ਕੈਪਟਨ ਬਲਦੇਵ ਸਿੰਘ ਜੀ। ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਪਰਿਸ਼ਦ ਨੂੰ। ਅੱਜ ਬੱਚੇ ਆਪਣੇ ਨਾਲ ਲੈ ਕੇ ਆਏ ਆ, ਇਹ ਵੀ ਬੱਚਿਆਂ ਨੂੰ ਅਵੇਅਰ ਕਰ ਰਹੇ ਆ ਨਸ਼ੇ ਦੇ ਵਿਰੋਧ ਵਿੱਚ, ਤਾਂ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਤੁਹਾਨੂੰ ਕਹੂੰਗਾ ਕਿ 2 ਮਿੰਟ ਕੈਪਟਨ ਸਾਹਿਬ ਦੇ ਵੀ ਜਿਹੜੇ ਹੈ ਬਿਆਨ ਜਿਹੜਾ ਇਹ ਵੀ ਦਰਜ ਕਰ ਲਈਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।